ਤੋਂ ਪਹਿਲਾਂ ਵਾਹਿਗੁਰੂ ਜੀ, ਇੱਕ ਮਿੰਟ, ਪਹਿਲਾਂ ਚਾਹ ਛਕ ਲਾਂਗੇ, ਫਿਰ ਬੋਲਾਂਗੇ ਨਾਮ। ਸੋ ਜੋ ਗੁਰੂ ਘਰ ਦੇ ਸੇਵਾਦਾਰਾਂ ਨੂੰ ਸਿਰਪਾਉ ਭੇਟ ਕੀਤਾ ਜਾਂਦਾ ਪਰਿਵਾਰ ਵੱਲੋਂ। ਬੋਲੇ ਸੋ ਨਿਹਾਲ। ਟੇਢਾ ਕਰ ਦਿਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੋ ਗੁਰੂ ਘਰ ਵੱਲੋਂ ਸਿਰਪਾਉ ਸਰਦਾਰ ਮਹਿੰਦਰ ਸਿੰਘ ਜੀ ਨੂੰ। ਬੋਲੇ ਸੋ ਨਿਹਾਲ। ਬੜੀ ਅਪਾਰ ਕਿਰਪਾ। ਸੋ ਪਿੰਡ ਲਾਲਵੇ ਤੋਂ ਸਰਦਾਰ ਮੇਜਰ ਸਿੰਘ ਜੀ ਆਪਣੀ ਪ੍ਰਭਾਤ ਫੇਰੀ ਜੋ ਆਪਾਂ ਨਗਰ ਦੀ ਸੰਗਤ ਇਕੱਤਰ ਹੋ ਕੇ ਕਰਦੇ ਆਂ। ਸੋ ਸਰਦਾਰ ਮੇਜਰ ਸਿੰਘ ਜੀ ਲਾਲਵੇ ਪਿੰਡ ਤੋਂ ਪਹੁੰਚੇ ਨੇ, ਬਹੁਤ ਧੰਨਵਾਦ ਜੀ ਆਇਆਂ। ਸੋ ਆਪਣਾ ਸਿਰਪਾਉ ਪ੍ਰਾਪਤ ਕਰ ਲਓ ਜੀ, ਆ ਜਾਓ।
ਇੱਧਰ ਪ੍ਰਸ਼ਾਦ ਮਿਲ ਗਿਆ।
ਸੋ ਆਪਣੇ ਨਗਰ ਦੀ ਸ਼ੋਭਾ ਸੁਣ ਕੇ ਵੀ ਬੜੇ ਪ੍ਰੇਮ ਦੇ ਨਾਲ ਸੋ ਇਹ ਲਾਈਵ ਵੀ ਵੇਖਦੇ ਆ। ਬੋਲੇ ਸੋ ਨਿਹਾਲ। ਸੋ ਬਹੁਤ ਧੰਨਵਾਦ ਪਰਿਵਾਰ ਦਾ, ਸੰਗਤਾਂ ਦਾ। ਸੋ ਜੋ ਵੀ ਸੰਗਤਾਂ ਪ੍ਰਭਾਤ ਫੇਰੀ ਵਿੱਚ ਹਾਜ਼ਰੀਆਂ ਲਵਾਉਂਦੇ ਆ, ਸੋ ਬੇਨਤੀ ਹੈ ਨਾਲ ਸੇਵਾਦਾਰਾਂ ਨੂੰ, ਜਿਹੜੇ ਸੇਵਾਦਾਰ ਨਾਲ ਆਏ ਨੇ ਭਾਈ, ਕਿਰਪਾ ਕਰਕੇ ਨਾਲ ਹੁੰਮ ਹੁਮਾ ਕੇ ਲੱਗ ਜਾਇਆ ਕਰੋ। ਸੋ ਵਰਤਾਵੇ ਘੱਟ ਪੈ ਜਾਂਦੇ ਨੇ, ਇਸ ਕਰਕੇ ਤਾਂ ਜੋ ਸਮੇਂ ਅਨੁਸਾਰ ਸਾਰੀਆਂ ਸੰਗਤਾਂ ਨੂੰ ਜੋ ਵਸਤੂਆਂ ਹਨ, ਸੋ ਸਮੇਂ ਅਨੁਸਾਰ ਵਰਤਾਈਆਂ ਜਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ ਪਾ ਸਾਰਿਆਂ ਨੂੰ। ਚਾਹ ਪਾ ਦੇ। ਇੱਧਰ ਵੀ ਫੜਾ ਗਲਾਸ ਪਿੱਛੇ, ਮਨਦੀਪ ਪਿੱਛੇ ਫੜਾ। ਆ ਸਾਰਿਆਂ ਨੂੰ।
ਪ੍ਰਸ਼ਾਦ
ਨਾ, ਇਹ ਲੈਣਾ ਹੈਗਾ, ਓਕੇ।
ਆਓ ਰੱਖ ਲਾਉਂਦੇ ਆ। ਬਾਬਾ ਜੀ, ਤੁਸੀਂ ਨੀ ਲੈਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਾਲ ਸੰਗਤਾਂ ਨੂੰ ਬੇਨਤੀ ਹੈ ਭਾਈ, ਜਲ ਪਾਣੀ ਛਕ ਕੇ ਜੋ ਵੀ ਆਪਾਂ ਛਕਦੇ ਹਾਂ ਲੰਗਰ, ਤਾਂ ਇੱਥੇ ਹੀ ਭਾਈ ਸਾਈਡ ਤੇ ਹੋ ਜਾਇਆ ਕਰੋ। ਸੋ ਪਹਿਲਾਂ ਨਿਸ਼ਾਨ ਸਾਹਿਬ ਦਾ ਸਤਿਕਾਰ ਕਰਦਿਆਂ ਹੋਇਆਂ ਆਪਾਂ ਨੇ ਪਿੱਛੇ ਪਿੱਛੇ ਚੱਲਣਾ ਹੈ, ਅਗਾਂਹ ਅਗਾਂਹ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਿਸ਼ਾਨ ਜੀ ਸਾਹਿਬ ਨੇ, ਸੋ ਉਹ ਭਾਈ ਅੱਗੇ ਅੱਗੇ। ਤੇ ਆਪ ਸੰਗਤਾਂ ਨੂੰ ਬੇਨਤੀ ਹੈ, ਆਪ ਸੰਗਤਾਂ ਜਲ ਪਾਣੀ ਛਕ ਕੇ ਇੱਥੇ ਖਲੋ ਜਾਇਆ ਕਰੋ, ਥੋੜਾ ਰਸਤਾ ਦੇ ਦਿਆ ਕਰੋ। ਸੋ ਬਾਹਰ ਨਿਕਲਣ ਦੀ ਖੇਚਲ ਨਾ ਕਰਿਆ ਕਰੋ, ਇਹ ਬੇਨਤੀ ਹੈ ਭਾਈ ਪ੍ਰਬੰਧਕਾਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਵੀ ਪਾ ਦਿਓ ਸਾਰੇ।
ਇੱਥੋਂ ਚੱਕ ਲਿਓ ਅੰਦਰ ਗਲਾਸ, ਸਾਹਮਣੇ ਚੱਕ ਲਿਓ।
ਆ ਲੈਣਾ।
ਠੇਕੇਦਾਰ ਜੀ।
ਗਲਾਸ ਦੇ ਦੂਜਾ।
ਸਾਹਮਣੇ ਚੱਕ ਲਿਓ।
ਗਲਾਸ ਹੈਗੇ ਨੇ ਗਲਾਸ?
ਉਹੀ ਚੱਕ ਲਿਓ।
ਇਹ ਦੇ ਦਿਓ ਨਾ।
ਮਾਂਜ ਲਾਂਗੇ।
ਪ੍ਰਸ਼ਾਦ ਵੀ ਦੇ ਦਿਓ। ਪਿੱਛੇ ਚਾਹ ਪਾ ਦੇ।
ਗਲਾਸ ਲਿਆ ਫੜ ਕੇ।
ਦੂਜਾ ਲੈ ਲਓ। ਮਿਲਣਾ ਪਿੱਛੇ ਚਾਹ ਪਾ ਸਾਰੇ।
ਪਾਣਾ ਗਲਾਸ ਆ ਗਏ, ਗਲਾਸ ਆ ਗਏ।
ਪ੍ਰਸ਼ਾਦ ਇੱਧਰ ਵੀ ਲੈ। ਬਾਬਾ ਜੀ।
ਬੱਚਿਆਂ ਨੂੰ ਲਿਆਓ ਬਾਈ ਹੋਰ। ਆ ਗਿਆ।
ਠੀਕ ਹੈ।
ਕੋਲ ਕੋਲ ਇਹ ਕਰ ਜਾ ਹੋਰ ਲੈ।
ਇੱਧਰ ਚਾਹ ਪਾ ਕੇ ਲਿਆਓ ਵੀਰੇ।
ਹੋ ਗਈਆਂ ਬਾਈ।
ਲੈ ਲੈ। ਅਰੇ ਵੀਰਾ, ਚਾਹ ਨਹੀਂ ਪੈਂਦੀ।
ਕੋਲੀ ਕੌਣ ਮੰਗਦਾ ਜੀ? ਕੋਈ ਨਹੀਂ।
ਫੜੋ ਇੰਨਾ ਨਾ ਕਰੋ ਤੁਸੀਂ, ਉਹ ਤੇ ਜਮਾ ਨਾ ਕਰੋ। ਦੁਕਾਨ ਸਾਗਰ ਡਬਲ ਡਬਲ ਪਾ ਦੇ, ਫੜੋ।
ਇੱਧਰ ਆ ਜੀ, ਚਾਹ ਆ ਰਿਹਾ।
ਲੱਭੜੇ ਇੱਧਰ।
ਚਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਬਹੁਤ ਭਾਗਾਂ ਵਾਲੇ ਆ, ਆਪਣਾ ਨਗਰ ਬਹੁਤ ਭਾਗਾਂ ਵਾਲਾ ਵੀ ਜਿਹੜਾ ਆਪਾਂ ਇੱਕ ਇਕੱਠੇ ਹੋ ਕੇ ਆਪਾਂ ਪ੍ਰਭਾਤ ਫੇਰੀ ਦੇ ਰੂਪ 'ਚ ਸਾਰੇ ਏਕਾ ਵੀ ਦਿਖਾਉਣੇ ਆ।
ਆ ਕੈਮਰਾ ਉੱਧਰ ਕਰ ਦੇ, ਉਰਲਾ ਕੈਮਰਾ ਕਰ ਦੇ, ਉਹਦਾ ਬਸ ਬਸ ਬਸ।
ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਆਲੇ ਦੁਆਲੇ ਪਿੰਡਾਂ ਦੇ ਗੁਆਂਢਾਂ ਦੇ ਲੋਕ ਆਪਣੀ ਸਿਫਤ ਹੀ ਕਰਦੇ ਨੇ। ਆਪਣਾ ਬਹੁਤ ਛੋਟਾ ਨਗਰ ਹੈ, ਇਸ ਕਰਕੇ ਆਪਾਂ ਬਹੁਤ ਗੁਰੂ ਨਾਲ ਜੁੜੇ ਹੋਏ ਆ। ਤੁਸੀਂ ਭਾਗਾਂ ਵਾਲੇ ਹੋ ਸਾਰੇ, ਇਹ ਸਾਰਿਆਂ ਦੇ ਸੰਯੋਗ ਨਾਲ ਹੀ ਹੁੰਦਾ। ਇੱਕ ਬੇਨਤੀ ਹੋਰ ਹੈ, ਕੋਈ ਆਪਾਂ ਨੇ ਐ ਨਹੀਂ ਵੀ ਬਹੁਤ ਜ਼ਿਆਦਾ ਖਰਚ ਕਰਨਾ ਹੁੰਦਾ। ਜਦੋਂ ਵੀ ਕਿਸੇ ਸੰਗਤ ਦੇ ਚਰਨ ਪਵਾਉਣੇ ਨੇ ਜਿਹਨੇ ਵੀ ਘਰ ਦੇ ਵਿੱਚ, ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਨੇ 5-10 ਹਜ਼ਾਰ ਰੁਪਈਏ ਹੀ ਖਰਚਣਾ। ਜਿੰਨੀ ਵੀ ਆਪਦੇ ਚ ਗੁੰਜਾਇਸ਼ ਆ ਉਹਦੇ ਮੁਤਾਬਕ ਕਰੋ, ਉਦੋਂ ਘੱਟ ਕਰੋ। ਪਰ ਚਰਨ ਨੇ ਜਿਹੜੇ ਸੰਗਤ ਦੇ, ਇਹ ਬਹੁਤ ਵੱਡੀ ਤਾਕਤ ਹੈ, ਇਹਦੇ ਵਿੱਚ ਸੰਗਤ ਦਾ ਬਹੁਤ ਵੱਡਾ ਉਹ ਆ। ਇਸ ਕਰਕੇ ਕੋਈ ਵੀ ਆਏ ਨਹੀਂ ਦੇਖਣਾ ਵੀ ਆਪਾਂ ਜ਼ਰੂਰੀ ਇੰਨਾ ਖਰਚਾ ਕਰਨਾ। ਆਪਾਂ ਜਿੰਨੇ ਕੁ ਤੁਹਾਡੀ ਗੁੰਜਾਇਸ਼ ਆ ਉਦੋਂ ਵੀ ਘੱਟ ਕਰੋ। ਤੇ ਆਪਦੇ ਜੇ ਕਿਸੇ ਨੇ ਵੀ ਪਰਿਵਾਰ ਨੇ ਚਰਨ ਕਮਲ ਸੰਗਤ ਦੇ ਪਵਾਉਣੇ ਨੇ, ਉਹ ਜ਼ਰੂਰ ਪਹਿਲਾਂ ਲਿਖਾਇਆ ਕਰੋ। ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸੰਗਤ ਨੇ ਛਕ ਲਿਆ ਜਲ ਪਾਣੀ, ਚੱਲੀ ਬਈ।
ਬਾਬੇ ਦੂਜਾ ਸਾਹਮਣੇ ਕੋ ਸਮਾਨ।
ਉਹਦਾ ਵੀ ਚੱਕ ਲੈਣਾ ਆਪਣਾ। ਚਲੋ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲੀ ਜਾਣ ਦੇ। ਆ ਦੇਖ, ਆ ਫੜਾ, ਬੰਦ ਨਹੀਂ, ਬੰਦ ਕਰ ਦੇ। ਆ ਬਾਬੇ ਜੀ ਥੋੜੀ ਉਹ ਗੁਰਦਾਸ ਕਹਿੰਦੇ ਆ, YouTube ਤੇ ਕਰ ਦਿਓ।
ਔਖੀ ਘਾਟੀ ਦੁਖੜੇ ਪੈਂਡੇ, ਔਖੀ ਘਾਟੀ ਦੁਖੜੇ ਪੈਂਡੇ, ਸਤਿਗੁਰ ਹੋਏ ਸਹਾਇ ਗੁਰੂ, ਮੇਰੇ ਸਤਿਗੁਰ ਹੋਏ ਸਹਾਇ ਗੁਰੂ। ਸਭ ਸੰਗਤ ਮਿਲ ਅਰਦਾਸ ਕਰੋ, ਮੇਰੇ ਮਨੋਂ ਨਾ ਵਿਸਰੇ ਵਾਹਿਗੁਰੂ। ਸਭ ਸੰਗਤ ਮਿਲ ਅਰਦਾਸ।
ਵਾਹਿਗੁਰੂ। ਮੈਂ ਫੜ ਲੈਂਦੀ ਆ।
ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਹੋਵੇ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਹੋਵੇ ਮਨਜ਼ੂਰ ਇਹਨਾਂ ਸੇਵਕਾਂ। ਚੱਲ ਕੇ ਸੰਗਤ ਵਿੱਚ ਆਉਂਦੇ ਉਹ ਭਾਗਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ। ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਕਰਮਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਕਰਮਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਕਰਮਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਕਰਮਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਭਾਗਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਭਾਗਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਭਾਗਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ, ਉਹ ਭਾਗਾਂ ਵਾਲੇ ਜੀ, ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ। ਮੈਨੂੰ ਵਾਸਨਾ ਚੰਦਨ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਮੈਨੂੰ ਵਾਸਨਾ ਚੰਦਨ ਦੀ ਆਵੇ, ਸੱਚਖੰਡ ਨੇੜੇ ਆ ਗਿਆ। ਮੈਨੂੰ ਵਾਸਨਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਠਾਕੁਰ ਤੁਮ ਅਰਦਾਸ ਜੀਉ ਪਿੰਡ ਸਭ ਤੇਰੀ, ਤੁਮ ਮਾਤ ਪਿਤਾ ਹਮ ਬਾਰਕ ਤੇਰੇ।
ਮੈਂ ਸੂਤ
ਕੋਈ ਨਾ ਜਾਣੈ
ਤੁਮਰਾ ਅੰਤ।
ਬੰਦ ਕਰ ਦਿਓ।
ਸਗਲ ਸਮਗਰੀ ਤੁਮਰੈ ਤੁਮਰੀ ਗਤ ਮਿਤ ਤੁਮਹੀ, ਤੁਧ ਆਗੈ ਅਰਦਾਸ ਹਮਾਰੀ। ਕਹੋ ਨਾਨਕ ਸਭ। ਵਾਹਿਗੁਰੂ ਜੀ ਵਾਹਿਗੁਰੂ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਹਿ ਸ੍ਰੀ ਭਗਵਤੀ ਕੀ ਬਾਦਸ਼ਾਹੀ ਪ੍ਰਥਮ ਭਗਵਤੀ ਸਿਮਰ ਕੈ। ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸੋ ਦੁਖ ਜਾਇ, ਤੇਗ ਬਹਾਦਰ ਸਿਮਰਿਐ। ਕਰਨਾਉਣ ਦੇ ਆਵੈ ਤਾਇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹ ਸਰੂਪ ਗੁਰ ਤੱਕ ਦੇ ਸੁਹਾਇ ਮਾਨ ਧੰਨ ਗੁਰੂ ਗ੍ਰੰਥ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੰਢੀਆਂ ਜਪੀਆਂ ਤਪੀਆਂ ਨਾ ਜਿਹਦੇ ਵੰਸ਼ ਦੇ ਦੇਖ ਲਾਗੀ ਤੇਗ ਬਹਾਦਰ ਸਿੰਘ ਪ੍ਰੇਮ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚੜ੍ਹ ਫੜੀਆਂ ਤੇ ਚੜੇ ਤਾਂ ਆਰਨ ਚਰਵਾਏ ਗਏ, ਗੁਰਦੁਆਰਿਆਂ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਤੋਂ ਆਸੂ ਨਾ ਕਮਾਈ। ਸਮੂਹ ਸ਼ਹੀਦਾਂ ਦੀ ਪਵਿੱਤਰ ਔਰ ਕਰੜੀ ਕਮਾਈ ਦਾ ਧਿਆਨ ਕਰ ਕਰ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਕਰ ਕਰ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਵੈ ਜੀ ਤਾਵ ਕਾ ਸੁਖ ਦਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਸਾਹਿਬ ਤਹਾਂ ਤਹਾਂ ਹਰਿ ਦੇਵ ਤੇ ਫਤਿਹ ਵਰਤ ਕੀ ਪੈ ਪੰਥ ਕੀਜੀਏ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਆਪ ਹੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨ ਆਸਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਬੋਲੋ ਜੀ। ਆਪ ਜੀ ਸਿੱਖਾਂ ਦਾ ਮੰਨਣੀ ਮਾਵਾ ਤੋਂ ਜੀਵਨ ਪਤਾ ਰਾਖਾ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਖਾਲਸਾ ਪੰਥ ਸਦਾ ਸਹਾਈ ਕਰਤਾਰ ਜੀ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ। ਖੁੱਲੇ ਦਰਸ਼ਨ ਦੀਦਾਰ ਦੇ ਸੇਵਾ ਸੰਭਾਲ ਦਾਨ ਪਿਆਰੇ ਖਾਲਸਾ ਬਖਸ਼ਿਸ਼ ਕਰਨਾ ਜੀ। ਹੇ ਨਿਮਾਣਿਆਂ ਦੇ ਮਾਨ ਨਿਦਾਨ ਦਾਨ ਦੇ ਉੱਠਦੇ ਉੱਠਣੇ ਆਸਣ ਦੇ ਆਸਰੇ ਭਗਤ ਵਿੱਚ ਕਿਰਪਾ ਦਾਨ ਗੁਰੂ ਬ੍ਰਹਮੰਡਾਂ ਦੇ ਮਾਲਕ ਜਬਰਾਂ ਤਖਤਾਂ ਦੇ ਮਾਲਕ ਬਾਣੀ ਕੇ ਬੋਝ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਾਲੇ ਪਾਤਸ਼ਾਹ ਜੀ ਆਪ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਹੀ ਕਲਾ ਵਰਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲੇ ਦਿਨ ਦੀ ਪ੍ਰਭਾਤ ਫੇਰੀ ਸਤਿਗੁਰੂ ਸੱਚੇ ਪਾਤਸ਼ਾਹ ਵੱਖ ਵੱਖ ਪੜਾਵਾਂ ਤੋਂ ਹੁੰਦੀ ਹੋਈ ਨਗਰ ਦੀ ਪਰਿਕਰਮਾ ਕਰਦੀ ਹੋਈ ਸ਼ਬਦ ਕੀਰਤਨ ਕਰਦਿਆਂ ਹੋਇਆਂ ਪਾਵਨ ਅਸਥਾਨਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਦੀਵਾਨਗੀ ਤੋਂ ਉਪਰੰਤ ਸਮਾਪਤੀ ਹੋਈ ਹੈ। ਪਾਤਸ਼ਾਹ ਕਿਰਪਾ ਵਰਤੀ ਆਪ ਜੀ ਸਤਿਗੁਰੂ ਪਾਤਸ਼ਾਹ ਜੀਓ ਹਰਦਸ ਕਰਦਿਆਂ, ਕੀਰਤਨ ਕਰਦਿਆਂ, ਬਾਣੀ ਪੜ੍ਹਦਿਆਂ, ਸੁਣਦਿਆਂ ਨਗਰ ਦੀ ਪਰਿਕਰਮਾ ਕੀਤੀ ਹੈ। ਕਿਰਪਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ, ਸਭਨਾ ਮਾਨਵ ਮਨੁੱਖੀ ਦਾ ਜੀਵਾਂ ਦਾ ਭਲਾ ਕਰਨਾ ਜੀ। ਸਤਿਗੁਰੂ ਜੀਓ ਸੰਸਾਰ ਦਾ ਭਲਾ ਕਰਨਾ, ਨਗਰ ਦਾ ਭਲਾ ਕਰਨਾ। ਜਿਸ ਸੰਗਤਾਂ ਨੇ ਵਿਚਰ ਕੇ ਮਹਾਰਾਜ ਗੁਰਬਾਣੀ ਸ਼ਬਦ ਕੀਰਤਨ ਜਪੇ, ਨਗਰ ਦੀ ਪਰਿਕਰਮਾ ਚਰਨ ਪਾਏ ਸੰਗਤ ਨੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਨੇ ਹਾਜ਼ਰ ਨਾਜ਼ਰ ਹੋ ਕੇ ਕਲਾ ਵਰਤਾਈ। ਪਾਤਸ਼ਾਹ ਨਗਰ ਦਾ ਭਲਾ ਕਰਨਾ, ਚੜ੍ਹਦੀ ਕਲਾ ਸੁਖ ਸ਼ਾਂਤੀ ਵਰਤਾਉਣੀ, ਸਭਨਾਂ ਦੇ ਮਾਲ ਜੀ ਦਾ ਭਲਾ ਕਰਨਾ। ਸਤਿਗੁਰੂ ਸੱਚੇ ਪਾਤਸ਼ਾਹ ਵੰਸ਼ ਪਾਣੀ ਵਿੱਚ ਵਾਧੇ ਬਰਕਤਾਂ ਦੇਣੀਆਂ, ਕਿਰਪਾ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋਵਣਾ, ਸਭਨਾਂ ਦੁੱਖਾਂ ਦਰਿਦਰਾਂ ਤਕਲੀਫਾਂ ਨਾਸ਼ ਕਰਨਾ। ਅੰਮ੍ਰਿਤ ਵੇਲੇ ਤੋਂ ਲੈ ਕੇ ਪਵਨ ਹਜੂਰ ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਦੇ ਨਿਰੰਤਰ ਰੂਪ ਵਿੱਚ ਜਾਪ ਹੋਏ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀਓ ਹਾਜ਼ਰੀਆਂ ਪ੍ਰਵਾਨ ਕਰਨੀਆਂ। ਦਰ ਘਰ ਦੇ ਪ੍ਰੀਤਵਾਨ, ਦਰ ਘਰ ਦੇ ਸ਼ਰਧਾਲੂ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੇ ਪੁੱਤਰੇ ਭਾਈ ਯੁਵਰਾਜ ਸਿੰਘ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਸਭ ਅਰਦਾਸਾਂ ਬੇਨਤੀਆਂ ਨੇ। ਕਿਰਪਾ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਭਾਈ ਯੁਵਰਾਜ ਸਿੰਘ ਵਿਦੇਸ਼ਾਂ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ, ਹਰ ਮੈਦਾਨ ਹਰ ਦੇ ਮਨ ਫਤਿਹ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋਵਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਆਸਾ ਮੁਰਾਦਾਂ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਨੇ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਾਪਤ ਦੇਗਾਂ ਕਰਵਾਈਆਂ, ਅਰਦਾਸਾਂ ਬੇਨਤੀਆਂ ਕਰਵਾਈਆਂ, ਸੋ ਸੋ ਮਨ ਦੀਆਂ ਭਾਵਨਾਵਾਂ ਸੰਪੂਰਨ ਕਰਨੀਆਂ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਹਰ ਮੈਦਾਨ ਹਰ ਦੇ ਮਨ ਫਤਿਹ ਬਖਸ਼ਿਸ਼ ਕਰਨੀ। ਕਿਰਪਾ ਕਰੋ ਇਲਾਹੀ ਦਰਗਾਹੀ ਮੁਖ ਬਾਗ ਬਖਸ਼ ਕੇ ਨਿਹਾਲ ਕਰੋ ਜੀ। ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ।
ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ। ਖੁਆਰ ਹੋਏ ਸਭ ਮਿਲੈਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਕਰਸੀਐ ਗੁਰੂ ਕੈ। ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਸੋ ਪੁਰਸੋ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਮੈਂ ਸੂਰਾ। ਆਤਮ ਜਿਣੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਣੈ ਸਗਲ ਵਸਤਾਂ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਹ ਚੌਕੀ ਦਾ ਕੰਮ ਚੱਲਿਆ ਸੀ, ਇਸ ਬਾਬਾ ਬੁੱਢਾ ਜੀ ਹੋਣਾਂ ਨੇ ਇਹ ਪ੍ਰਾਰੰਭ ਕੀਤਾ ਸੀ। ਉਹਨਾਂ ਆਖਿਆ ਸੀ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਹੋਣਾਂ ਨੇ ਕਿ ਜੋ ਬਾਬਾ ਬੁੱਢਾ ਜੀ, ਜਦੋਂ ਤੁਸੀਂ ਚੌਕੀ ਦੇ ਫੇਰਾ ਦਿਆ ਕਰੋਗੇ ਨਾ, ਅਸੀਂ ਤੁਹਾਨੂੰ ਉਹਦੇ ਵਿੱਚੋਂ ਦਰਸ਼ਨ ਦਿਆ ਕਰਾਂਗੇ। ਇਸ ਤਰ੍ਹਾਂ ਕਰਕੇ ਇਹ ਮਰਿਆਦਾ ਅੱਜ ਉਹਨਾਂ ਦਾ ਜਨਮ ਦਿਨ ਬਾਬਾ ਬੁੱਢਾ ਜੀ ਉਹਨਾਂ ਦਾ ਕੱਥੂ ਨੰਗਲ ਵਿੱਚ।
ਦੂਸਰੀ ਬੇਨਤੀ ਇਹ ਹੈ ਕਿ ਪਹਿਲੋਂ ਮਾਫੀ ਨੂੰ ਪਹਿਲਾਂ ਮੰਗ ਲਈ ਆ, ਕਿਉਂਕਿ ਜੋ ਸ਼ਬਦ ਆ ਕੋਈ ਗੁੱਸਾ ਨਾ ਕਰੇ ਕਿ ਇੱਕ ਤਾਂ ਜਿਹੜਾ ਲਿਬਾਸ ਆ ਨਾ ਉਹ ਪੂਰਾ ਪਾ ਕੇ ਆਉਣਾ, ਸੱਤ ਵਜਣਾ, ਕਿਉਂਕਿ ਸਾਰੇ ਭਗਤ ਕਰਨਾ। ਦੂਸਰਾ ਇਹ ਆ ਕਿ ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਜਿਹਨੇ ਅੰਮ੍ਰਿਤ ਛਕਿਆ ਹੋਵੇ ਉਹ ਫੜਿਆ ਕਰੇ, ਦੂਜਾ ਨਾ ਫੜਿਆ ਕਰੇ। ਇਹ ਮਰਿਆਦਾ, ਇਸ ਗੱਲ ਦਾ ਕੋਈ ਗੁੱਸਾ ਨਾ ਆਵੇ, ਇਹ ਮਰਿਆਦਾ ਹੈ। ਜੇ ਆਪਾਂ ਮਰਿਆਦਾ ਨਹੀਂ ਰੱਖਣੀ ਹੋਈ ਤੇ ਫਿਰ ਆਪਣਾ ਇਹ ਜਿਹੜਾ ਸਾਰਾ ਇਹ ਮਰਿਆਦਾ ਹੁੰਦਾ ਇਸ ਵਾਸਤੇ ਆ ਕਿ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਆ ਰਿਹਾ ਹੈ, ਇਸ ਕਰਕੇ ਅਸੀਂ ਉਹਦੀ ਯਾਦ ਦੇ ਵਿੱਚ ਇਹ ਸਾਰੇ ਜਿਹੜੇ ਪ੍ਰਭਾਤ ਫੇਰੀ ਆ ਇਸ ਤਰ੍ਹਾਂ ਹੋ ਰਹੀ ਆ। ਇਸੇ ਕਰਕੇ ਇਸ ਵਾਸਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਇੱਕ ਤੇ ਲਿਬਾਸ, ਇੱਕ ਝੰਡਾ, ਇਸ ਤਰ੍ਹਾਂ ਕਰਕੇ ਤੇ ਬੜੇ ਆਰਾਮ ਦੇ ਨਾਲ ਤੁਸੀਂ ਆਇਆ ਕਰੋ। ਬੜੀ ਨਗਰ ਦੇ ਸੱਚੇ ਪਾਤਸ਼ਾਹ ਦੀ ਮਿਹਰ ਆ ਤੇ ਨਾਮ ਜਪਿਆ ਕਰੋ ਤੇ ਜਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।